ਉਨਾ ਜਿਹੜੀ ਅਸੀਂ ਬਾਰ-ਬਾਰ ਇਹ ਕਹਿੰਦੇ ਸੀ ਜਦੋਂ ਦੀ ਇਹ ਤੀਜੀ ਵਾਰ ਸਰਕਾਰ ਬਣੀ ਮੋਤੀ ਸਾਹਿਬ ਜੀ ਮੈਂ ਆ ਕੇ ਉਹਦੇ ਦੇਖਿਆ ਕਿਉਂਕਿ ਮੈਨੂੰ ਇਹ ਪਹਿਲਾਂ ਜਾਣਕਾਰੀ ਸੀਗੀ ਵੀ ਇਹ ਸਾਰਾ ਪੈਸਾ ਜਿਹੜਾ ਕੇਂਦਰ ਤੋਂ ਜਾ ਰਿਹਾ ਤੇ ਇਹ ਜਨਾਬ ਹੋਣੀ ਨੇ ਜਿਹੜੇ ਛੁੱਟੀ ਸ਼ੌਹਰਤ ਲਈ ਆਪਣੀਆਂ ਮਹੱਲਾ ਕਲੀਨਿਕ ਨਾਂ ਤੇ ਉਹਤੇ ਪੰਜਾਬ ਚ ਭਗਵੰਤ ਮਾਨ ਸਾਹਿਬ ਨੇ ਫੋਟੋਆਂ ਲਾ ਲੀਆਂ ਕਿਤੇ ਕਿਜਰੀਵਾਲ ਨੇ ਲਾ ਲੀਆਂ ਤੇ ਮੈਂ ਪਹਿਲਾਂ ਇਹ ਗੱਲ ਕੀਤੀ ਵੀ ਠੀਕ ਆ ਜੀ ਥੋੜਾ ਇਹ ਤਾਂ ਤੁਸੀਂ ਕਰੋ ਠੀਕ ਤੁਹਾਨੂੰ ਲੋਕਾਂ ਨੇ ਤੁਸੀਂ ਮੁੱਖ ਮੰਤਰੀ ਬਣਾਇਆ ਪੰਜਾਬ ਦੇ ਪਰ ਝੂਠ ਕਿਉਂ ਜਦੋਂ ਇਸ ਵਾਰ ਪੈਸੇ ਦੇਣ ਦੀ ਗੱਲ ਆਈ 1200 ਕਰੋੜ ਰੁਪਈਆ ਜਿਹੜਾ ਉਹ ਮੈਡੀਕਲ ਲਈ ਇਹ ਕਲੀਨਿਕਸ ਲਈ ਇਹ ਪੈਸਾ ਦੇਣਾ ਸੀ ਤੇ ਜਦੋਂ ਇਹ ਗੱਲ ਹੋਈ ਤੇ ਪਹਿਲਾਂ ਅਸੀਂ ਕਿਹਾ 100% 1200 ਕਰੋੜ ਪੰਜਾਬ ਦਾ ਹਿੱਸਾ ਹੈ ਪੰਜਾਬ ਨੂੰ ਇਹ ਪੈਸਾ ਮਿਲੂਗਾ ਮਿਲੂਗਾ ਕੋਈ ਰੋਕ ਨਹੀਂ ਸਕਦਾ ਜਿੰਨਾ ਚਿਰ ਅਸੀਂ ਇੱਥੇ ਮਿਨਿਸਟਰੀ 'ਚ ਬੈਠੇ ਆਂ ਪਰ ਜਿਹੜਾ ਅਸਲੀ ਨੌਂ ਆ ਪਹਿਲਾਂ ਲੋਕਾਂ ਨੂੰ ਪਤਾ ਤਾਂ ਲੱਗੇ ਨਾ ਵੀ ਇਹ ਪੈਸਾ ਨਰਿੰਦਰ ਮੋਦੀ ਜੀ ਦੀ ਸਰਕਾਰ ਬੀਜੇਪੀ ਦੀ ਐਨਡੀਏ ਦੀ ਸਰਕਾਰ ਸੈਂਟਰ ਦੀ ਸਰਕਾਰ ਜੀ ਨੇ 1200 ਕਰੋੜ ਰੁਪਇਆ ਜਾਰੀ ਕੀਤਾ ਤੇ ਇਹ ਵਿੱਚ ਜ਼ਰੂਰ ਅਸੀਂ ਕਿਹਾ ਵੀ ਇਹਦਾ ਨੌਂ ਆ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਆਯੁਸ਼ਮਨ ਅਰੋਗਿਆ ਆਯੁਸ਼ਮਨ ਅਰੋਗਿਆ ਜਿਹੜੇ ਕੇਂਦਰ ਮੇਜ ਜਿਹੜਾ ਇਹ 1200 ਕਰੋੜ ਰੁਪਇਆ ਆਇਸ਼ਵਮਨ arogya ਕੇਂਦਰ ਨੇ ਜਿਹੜੇ ਅੱਜ ਆਪ ਚੰਗਾ ਹੋਇਆ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੇ ਉਥੋਂ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਦੀਆਂ ਕੇਜਰੀਵਾਲ ਸਾਹਿਬ ਦੀਆਂ ਫੋਟੋਆਂ ਲਾ ਕੇ ਪੰਜਾਬੀਆਂ ਨੂੰ ਅਸਲੀ ਗੱਲ ਦੱਸੀ ਇਹੀ ਨੇਰੇ ਚ ਰੱਖਦੇ ਆ ਇਸੇ ਤਰੀਕੇ ਨਾਲ ਕੇਂਦਰ ਤੋਂ ਹਰ ਚੀਜ਼ ਜਾ ਰਹੀ ਆ ਪਰ ਅੱਜ ਇਹ ਦੱਸਣਾ ਜ਼ਰੂਰੀ ਸੀ ਪੰਜਾਬ ਦੇ ਲੋਕਾਂ ਨੂੰ ਇਹ 1200 ਕਰੋੜ ਰੁਪਇਆ ਹੁਣ ਜਾਰੀ ਹੋਇਆ ਜਿਹਦਾ ਵੀ ਇਹ ਮਹੱਲਾ ਕਲੀਨਿਕਾ ਕਹਿੰਦੇ ਆ ਉਹਦੇ ਉੱਤੇ ਜਿਹੜੇ ਰੋਗ ਗਿਆ ਸਾਰੇ ਸਿਹਤਮੰਦ ਰਹਿਣ ਸਾਰਿਆਂ ਦੀ ਸਿਹਤ ਠੀਕ ਰਹੇ ਜਿਹੜਾ ਵੀ ਹੁਣ ਇਹ ਮਹੱਲਾ ਕਲੀਨਿਕਾ ਦੇ ਨਾਲ ਨੇ ਨਾਮ ਦਿੱਤਾ ਸੀ ਉਹਨਾਂ ਦੇ ਵਿੱਚ ਜਿਹੜੀ ਵੀ ਦਵਾਈ ਮਿਲੇਗੀ ਜਿਹੜਾ ਵੀ ਇਲਾਜ ਹੋਵੇਗਾ ਉਹ 1200 ਕਰੋੜ ਰੁਪਇਆ ਕੇਂਦਰ ਸਰਕਾਰ ਨੇ ਤੁਹਾਡੇ ਲਈ ਸਿਹਤਮੰਦ ਰਹਿਣ ਲਈ ਭੇਜਿਆ ਹੈ ਹਜੇ ਵੀ ਕੁਝ ਨਾ ਬਦਲੇ ਨੇ ਇਹਨਾਂ ਨੇ ਕੁਝ ਨਾ ਬਦਲੇ ਨੇ ਬਾਕੀ ਕਿਉਂਕਿ ਹਰ ਜਗ੍ਹਾ ਜਾ ਕੇ ਕੇਂਦਰ ਸਰਕਾਰ ਇੰਟਰਮੀਨ ਨਹੀਂ ਕਰ ਸਕਦੀ ਅਸੀਂ ਪੈਸਾ ਜਿਹੜਾ ਜਾਰੀ ਕੀਤਾ ਚੰਗਾ ਹੈ ਅੱਜ ਅਸਲੀਅਤ ਹੈ ਜਿਹੜੀ ਲੋਕਾਂ ਨੂੰ ਪਤਾ ਲੱਗੀ ਮੈਂ ਇਸ ਗੱਲ ਦਾ ਧੰਨਵਾਦ ਕਰਦਾ ਹਾਂ ਹੈਲਥ ਮੈਕਮੇਂ ਵਾਲਿਆਂ ਦਾ ਵੀ ਜਿਨ੍ਹਾਂ ਨੇ ਇਸ ਗੱਲ ਨੂੰ ਇੰਪਲੀਮੈਂਟ ਕੀਤਾ ਸੱਚ ਲੋਕਾਂ ਦੇ ਮੂਹਰੇ ਲਿਆਂਦਾ ਅੱਗੇ ਬਾਕੀ ਸਕੀਮਾਂ ਦਾ ਵੀ ਹੌਲੀ-ਹੌਲੀ ਤੁਹਾਡੇ ਮੂਹਰੇ ਸੱਚ ਲਿਆਵਾਂਗੇ ਵੀ ਕਿਸ ਤਰੀਕੇ ਨਾਲ ਪੈਸਾ ਮੋਦੀ ਸਾਹਿਬ ਦੀ ਸਰਕਾਰ ਆ ਜਿਹੜੀ ਅਸੀਂ ਪੰਜਾਬ ਨੂੰ ਕਿਸੇ ਚੀਜ਼ ਦੀ ਜਿਹੜੀ ਕਮੀਆਂ ਹੋਣ ਨਹੀਂ ਦੇਵਾਂਗੇ ਇਹ ਇੱਕ ਗੱਲ ਸਪਸ਼ਟ とんーもんですね今日